ਸੰਗਤ ਜੀ, ਇਹ ਜਿਹੜੇ ਦਿਨ ਚੱਲ ਰਹੇ ਨੇ ਸ਼ਹੀਦੀ ਦਿਨ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਇਹਨਾਂ ਦਿਨਾਂ ਨੂੰ, ਇਹ ਹਫ਼ਤੇ ਨੂੰ ਸਾਡੇ ਗ੍ਰੰਥਾਂ ਦੇ ਵਿੱਚ ਸ਼ਹੀਦੀ ਸਾਤਾ ਲਿਖਿਆ ਗਿਆ। ਸ਼ਹੀਦੀ ਸਾਤਾ ਮਾਨੇ ਇੱਕ ਸਪਤਾ। ਇੱਕ ਹਫ਼ਤੇ ਦੇ ਅੰਦਰ ਅੰਦਰ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸੰਸਾਰ ਤੋਂ ਵਿਦਿਆ ਹੋ ਗਏ। ਇਹ ਬੜਾ ਕਸ਼ਟਦਾਈ ਦੌਰ ਸੀ। ਸਾਡੇ ਗ੍ਰੰਥਾਂ ਦੇ ਵਿੱਚ ਇਹ ਵੀ ਲਿਖਿਆ ਕਿ ਇਹਨਾਂ ਦਿਨਾਂ ਵਿੱਚ ਲੋਕ ਘਰਾਂ ਵਿੱਚ ਮਠਿਆਈਆਂ ਨਹੀਂ ਸੀ ਖਾਂਦੇ, ਘਿਓ ਸ਼ੱਕਰ ਨਹੀਂ ਸੀ ਖਾਂਦੇ ਤੇ ਬੜੇ ਘਰ ਇਦਾਂ ਦੇ ਸੀ ਜਿਹੜੇ ਜ਼ਮੀਨ ਤੇ ਬਿਸਤਰਾ ਵਿਛਾ ਕੇ ਸੌਂਦੇ ਸੀ। ਗੱਲ ਦੀ ਸ਼ੁਰੂਆਤ ਆਪਾਂ ਉੱਥੋਂ ਕਰਾਂਗੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਣਾ ਪਿਆ। ਸਰਦੀਆਂ ਦੀ ਰੁੱਤ ਸੀ, ਦੁਸ਼ਮਣ ਦਾ ਘੇਰਾ ਪਿਆ ਹੋਇਆ ਸੀ, ਉਹ ਘੇਰੇ ਨੂੰ ਪਾੜ ਪਾ ਕੇ ਬਾਹਰ ਆਉਣਾ ਸੀ। ਬਾਹਰ ਤੇ ਆ ਗਏ ਤੇ ਜਦੋਂ ਬਾਹਰ ਆਏ ਤੇ ਸਤਲੁਜ ਦੇ ਕਿਨਾਰੇ ਖਲੋਤੇ ਤਾਂ ਗੁਰੂ ਜੀ ਦੇ ਕੋਲ ਇੱਕ ਮੋਹਰਾਂ ਦੀ ਪੋਟਲੀ ਸੀ ਤੇ ਉਹ ਮੋਹਰਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਤਲੁਜ 'ਚ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ, ਸਤਿਗੁਰੂ ਦੀ ਸਤਲੁਜ ਦੀ ਭੇਂਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੰਗਤ ਨੇ ਫਰਮਾਇਆ ਕਿ ਮਹਾਰਾਜ, ਤੁਸੀਂ ਸੰਗਤ ਦਾ ਧਨ ਜ਼ਾਇਆ ਕਿਉਂ ਕਰ ਰਹੇ ਹੋ? ਤੇ ਗੁਰੂ ਜੀ ਨੇ ਜਵਾਬ ਦਿੱਤਾ, ਗੁਰੂ ਜੀ ਨੇ ਫਰਮਾਇਆ, ਸੰਗਤ ਦਾ ਧਨ ਬੜਾ ਪਵਿੱਤਰ ਹੁੰਦਾ ਹੈ, ਜ਼ਾਇਆ ਕਰਨਾ ਨਹੀਂ ਹੁੰਦਾ। ਅਸੀਂ ਸਤਲੁਜ ਦੇ ਸਿਰ ਕਰਜ਼ਾ ਚਾੜ੍ਹ ਕੇ ਚੱਲੇ ਹਾਂ, ਵਿਆਜ ਵਿਆਜ ਵਿੱਚ ਇਹ ਮੇਰੇ ਪਰਿਵਾਰ ਨੂੰ ਸੇਵਾ ਦਿਆ ਕਰੋ। ਕੋਲ ਮਾਤਾ ਗੁਜਰੀ ਜੀ ਵੀ ਖਲੋਤੇ ਸਨ। ਗੁਰੂ ਜੀ ਨੇ ਕਿਹਾ, ਮਾਤਾ ਜੀ ਤੁਸੀਂ ਵੀ ਪੁੰਨ ਖੱਟ ਲਓ। ਮਾਤਾ ਗੁਜਰੀ ਜੀ ਕੋਲ ਵੀ ਇੱਕ ਮੋਹਰਾਂ ਦੀ ਪੋਟਲੀ ਸੀ। ਮਾਤਾ ਜੀ ਕੁਛ ਬੋਲੇ ਨਹੀਂ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸੰਗਤ ਨੂੰ ਕਿਹਾ ਕਿ ਔਖੇ ਵੇਲੇ ਕੰਮ ਆਉਣਗੀਆਂ। ਉਹ ਮੋਹਰਾਂ ਸਾਨੂੰ ਪਤਾ ਕੰਮ ਤਾਂ ਆਈਆਂ, ਪਰ ਗੰਗੂ ਦੇ ਗੰਗੂ ਨੇ ਮੋਹਰਾਂ ਦੇ ਲਾਲਚ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਵਜ਼ੀਰ ਖਾਨ ਦੇ ਹਵਾਲੇ ਕਰ ਦਿੱਤਾ। ਉਹਦੇ ਦਿਲ ਵਿੱਚ ਚੋਰ ਸੀ। ਜਦੋਂ ਇਹ ਗ੍ਰਿਫਤਾਰੀਆਂ ਹੋਈਆਂ, ਜਦੋਂ ਸੂਬੇ ਦੀ ਕਚਹਿਰੀ ਲੱਗੀ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵਿੱਚ ਸ਼ਹੀਦ ਹੋਏ। ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਆ ਉਹ ਕੁਝ ਹੋਰ ਤਰ੍ਹਾਂ ਦੀ ਹੈ, ਮਤਲਬ ਸ਼ਹਾਦਤਾਂ 'ਚ ਫਰਕ ਨਹੀਂ ਹੁੰਦਾ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵੀ ਲਾਸਾਨੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਸਾਨੂੰ ਸਾਰਿਆਂ ਨੂੰ ਇਹ ਪਤਾ ਕਿ ਵੱਡੇ ਸਾਹਿਬਜ਼ਾਦੇ ਉਸ ਉਮਰ ਵਿੱਚ ਸਨ ਜਦੋਂ ਉਹ ਫੈਸਲੇ ਕਰਨ ਜੋਗੇ ਸੀ, ਪਰ ਇਹ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਇੰਨੀ ਛੋਟੀ ਸੀ ਕਿ ਉਹ ਫੈਸਲੇ ਨਹੀਂ ਸੀ ਕਰ ਸਕਦੇ, ਪਰ ਉਹ ਫਿਰ ਵੀ ਫੈਸਲੇ ਕਰ ਗਏ ਆਪਣੇ ਆਪ। ਸੋ ਇਹ ਤਾਕਤ ਸੀ ਪਰਮਾਤਮਾ ਦੀ ਜਾਂ ਸੱਚ ਦੀ। ਜਦੋਂ ਇਹ ਕਚਹਿਰੀ ਲੱਗੀ ਹੋਈ, ਕੁਛ ਕੁ ਘਟਨਾਵਾਂ ਸਾਡੇ ਸਾਹਮਣੇ ਆਈਆਂ, ਕੁਛ ਕੁ ਨਹੀਂ ਆਈਆਂ ਪਿਛਲੇ ਸਮੇਂ 'ਚ। ਆਪਾਂ ਜ਼ਿਕਰ ਕਰਾਂਗੇ ਉਹਨਾਂ ਦਾ ਜਿਹੜੀਆਂ ਸਾਡੇ ਸਾਹਮਣੇ ਨਹੀਂ ਆਇਆ। ਜਦੋਂ ਇਹ ਕਚਹਿਰੀ ਲੱਗੀ ਤਾਂ ਵਜ਼ੀਰ ਖਾਨ ਨੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਿਆਂ ਕੋਲ ਸੁਨੇਹਾ ਭੇਜਿਆ ਕਿ ਬੱਚੇ ਲੈ ਜਾ, ਬੱਚੇ ਤੇਰੇ ਹਵਾਲੇ, ਇਹਨਾਂ ਨੂੰ ਕਤਲ ਕਰ ਦੇ। ਸ਼ੇਰ ਮੁਹੰਮਦ ਖਾਨ ਵਜ਼ੀਰ ਖਾਨ ਦੇ ਕੋਲ ਆਇਆ, ਪਰ ਬੱਚੇ ਲੈਣ ਨਹੀਂ, ਵਜ਼ੀਰ ਖਾਨ ਨੂੰ ਮਿਲਣ ਆਇਆ। ਉਹਨੇ ਵਜ਼ੀਰ ਖਾਨ ਨੂੰ ਕਿਹਾ ਕਿ ਇਹ ਗੁਨਾਹ ਨਾ ਕਰ, ਇਸਲਾਮ ਦੀ ਸ਼ਰ੍ਹਾ ਮੁਤਾਬਕ, ਹਦੀਸ ਮੁਤਾਬਕ ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਪਿਛਲੇ ਸਮੇਂ ਵਿੱਚ ਮਾਪਿਆਂ ਦੇ ਕੀਤੇ ਗੁਨਾਹਾਂ ਦੀ ਸਜ਼ਾ ਬੱਚਿਆਂ ਨੂੰ ਦਿੱਤੀ ਜਾਵੇ।
ਇੱਕ ਇਹ ਸਵਾਲ ਕਾਜ਼ੀ ਨੂੰ ਪੁੱਛਿਆ ਤੇ ਕਾਜ਼ੀ ਨੇ ਮੂਹਰੇ ਅੱਗੇ ਜਵਾਬ ਦਿੱਤਾ, ਮੇਰੇ ਸਮੇਂ ਦੇ ਵਿੱਚ ਤਾਂ ਕੋਈ ਇੱਦਾਂ ਦੀ ਘਟਨਾ ਨਹੀਂ ਵਾਪਰੀ। ਸ਼ੇਰ ਮੁਹੰਮਦ ਖਾਨ ਨੇ ਕਿਹਾ, ਇਹ ਗੁਨਾਹ ਨਾ ਕਰੋ, ਇਹ ਛੱਡ ਦਿਓ, ਇਹਨਾਂ ਬੱਚਿਆਂ ਨੂੰ ਡਰਾ ਡਰੂ ਕੇ, ਝਟਕਾ ਝਟਕੋ ਕੇ ਛੱਡ ਦਿਓ, ਇਹ ਤੁਸੀਂ ਕੋਈ ਹੋਰ ਤਰ੍ਹਾਂ ਦੀ ਟੱਕਰ ਸ਼ੁਰੂ ਕਰ ਦਿੱਤੀ ਹੈ। ਜਦੋਂ ਇਹ ਸਾਰਾ ਵਿਚਾਰ ਵਟਾਂਦਰਾ ਚੱਲ ਰਿਹਾ ਸੀ, ਇਹ ਜਦੋਂ ਟ੍ਰਾਇਲ ਚੱਲ ਰਿਹਾ ਸੀ, ਇਹ ਸ਼ਹਾਦਤ ਦੀ ਘੜੀ ਟਲ ਜਾਣੀ ਸੀ। ਫਿਰ ਦੀਵਾਨ ਸੁੱਚਾ ਨੰਦ ਆਇਆ। ਦੀਵਾਨ ਸੁੱਚਾ ਨੰਦ ਨੇ ਕਿਹਾ ਕਿ ਮੈਨੂੰ ਜ਼ਰਾ ਕਰਨ ਦਾ ਹੱਕ ਆ, ਕੀ ਮੈਂ ਸਵਾਲ ਕਰ ਸਕਦਾ ਇਹਨਾਂ ਬੱਚਿਆਂ ਨੂੰ? ਕਾਜ਼ੀ ਨੇ ਕਿਹਾ, ਹਾਂ ਕਰ ਸਕਦਾ। ਤੇ ਉਹਨੇ ਸਵਾਲ ਕੀਤਾ ਛੋਟੇ ਸਾਹਿਬਜ਼ਾਦਿਆਂ ਨੂੰ, ਜੇ ਤੁਹਾਨੂੰ ਜਿਉਂਦਾ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਛੋਟੇ ਸਾਹਿਬਜ਼ਾਦਿਆਂ ਦਾ ਜਵਾਬ ਸੀ, ਅਸੀਂ ਭੁਝੰਗੀ ਹੁੰਨੇ ਆ, ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ ਆਖਰੀ ਸਾਹਾਂ ਤੱਕ। ਭੁਝੰਗੀ ਮੈਨੇ ਸੱਪ। ਇਹ ਜਿਹੜਾ ਫਤਵਾ ਲਿਖਿਆ ਗਿਆ, ਫਰਮਾਨ ਜਾਰੀ ਹੋਇਆ, ਫਤਵਾ ਮੈਨੇ ਫਰਮਾਨ ਮੈਨੇ ਫੈਸਲਾ ਜਿਹੜਾ ਲਿਖਿਆ ਗਿਆ, ਉਹ ਦੋ ਸੱਪਾਂ ਨੂੰ ਮਾਰਨ ਦਾ ਲਿਖਿਆ ਗਿਆ, ਨਾ ਕਿ ਦੋ ਬੱਚਿਆਂ ਨੂੰ। ਫਿਰ ਵੀ ਸ਼ੇਰ ਮੁਹੰਮਦ ਖਾਨ ਨੇ ਕਿਹਾ ਕਿ ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਉਹਨੇ ਕਿਹਾ ਕਿ ਹਸਨ ਤੇ ਹੁਸੈਨ ਹਜ਼ਰਤ ਮੁਹੰਮਦ ਦੇ ਦੋਹਤੇ, ਹਜ਼ਰਤ ਅਲੀ ਤੇ ਬੀਬੀ ਫਾਤਮਾ ਦੇ ਬੱਚੇ ਉਵੇਂ ਹੀ ਮਾਸੂਮ ਛੋਟੇ ਸਾਹਿਬਜ਼ਾਦਿਆਂ ਵਾਂਗੂ ਕਰਬਲਾ ਦੀ ਜੰਗ ਵਿੱਚ ਮਾਰੇ ਗਏ ਸੀ। ਜਦੋਂ ਵੀ ਕਹਿੰਦੇ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਕੋਈ ਮੁਸਲਮਾਨ ਰੋਣੋਂ ਨਹੀਂ ਹਟਦਾ। ਐਡੀ ਵੱਡੀ ਸੱਟ ਆ ਇਹ, ਤੇ ਇਹ ਸੱਟ ਜਿਹੜੀ ਤੁਸੀਂ ਮਾਰਨ ਲੱਗੇ ਆ, ਇਹ ਖਾਲਸਾ ਪੰਥ ਦੇ ਦਿਲ ਤੇ ਪਰਮਾਨੈਂਟ ਉਂਗਰ ਜਾਣੀ ਆ। ਪਰ ਫਿਰ ਵੀ ਉਹ ਵਜ਼ੀਰ ਖਾਨ ਦੇ ਕੋਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਰਿਹਾ ਨਹੀਂ ਕਰਵਾ ਸਕਿਆ। ਤੇ ਸਾਨੂੰ ਪਤਾ ਕਿ ਬਾਅਦ ਵਿੱਚ ਗ੍ਰਿਫਤਾਰੀਆਂ ਹੋਈਆਂ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਜਦੋਂ ਇਹ ਖਬਰ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚੀ ਤੇ ਗ੍ਰੰਥਾਂ ਦੇ ਵਿੱਚ, ਇਤਿਹਾਸਿਕ ਗ੍ਰੰਥਾਂ 'ਚ ਇਹ ਲਿਖਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਉਸ ਸਮੇਂ ਖੇਤ ਵਿੱਚ ਬੈਠੇ ਸੀ ਤੇ ਤਲਵਾਰ ਦੀ ਨੋਕ ਨਾਲ ਉਹਨਾਂ ਨੇ ਘਾਹ ਦੀ ਜੜ ਪੁੱਟੀ ਤੇ ਕਿਹਾ ਕਿ ਮੁਗਲ ਕੀ ਜੜ ਗਈ। ਮੁਗਲ ਸਲਤਨਤ ਇੱਕ ਹਵਾ 'ਚ ਉੱਡਦੇ ਬਾਜ ਵਾਂਗਰਾਂ ਸੀ ਜਿਹਨੇ ਆਪਣੇ ਖੰਭ ਆਪ ਕੱਟ ਲਏ। ਦੂਜਾ ਵਾਕ ਗੁਰੂ ਜੀ ਨੇ ਇਹ ਫਰਮਾਇਆ ਕਿ ਮੁਗਲ ਸਲਤਨਤ ਇੱਕ ਘਣੇ ਬੋਹੜ ਵਾਂਗੂ ਫੈਲਿਆ ਹੋਇਆ ਦਰਖਤ ਸੀ ਜਿਹਨੇ ਆਪਣੀਆਂ ਜੜ੍ਹਾਂ ਆਪ ਵੱਢ ਲਈਆਂ, ਹੁਣ ਇੱਕ ਹਨੇਰੀ ਆਏਗੀ ਤੇ ਇਹ ਦਰਖਤ ਆਪਣੇ ਆਪ ਡਿੱਗੇਗਾ। ਇਹ ਜਿਹੜੀ ਸੀ ਇਹ ਜ਼ੁਲਮ ਦੀ ਇੰਤਹਾ ਹੋ ਗਈ ਸੀ। ਰੱਬ ਨੂੰ ਜ਼ੁਲਮ ਦੀ ਇੰਤਹਾ ਪਸੰਦ ਨਹੀਂ। ਫਿਰ ਸਾਨੂੰ ਪਤਾ ਕਿ ਬਾਬਾ ਬੰਦਾ ਸਿੰਘ ਬਹਾਦਰ ਆਏ, ਉਹਨਾਂ ਨੇ ਸਰਹੰਦ ਜਿੱਤਿਆ ਤੇ ਮੁਗਲਾਂ ਦੀ ਜੜ ਡਿੱਗੀ, ਮੁਗਲਾਂ ਦਾ ਦਰਖਤ ਡਿੱਗਿਆ, ਮੁਗਲਾਂ ਦੀ ਜੜ ਪੱਟੀ ਗਈ। ਫਿਰ ਉਸ ਤੋਂ ਬਾਅਦ ਜਦੋਂ ਇਹ ਖਬਰ ਸੀਨਾ ਬਸੀਨਾ ਇੱਕ ਦੂਸਰੇ ਦੇ ਕੋਲ, ਲੋਕਾਂ ਕੋਲ ਪਹੁੰਚੀ, ਤਾਂ ਪੂਰੇ ਏਸ਼ੀਆ ਨੇ ਹੌਂਕਾ ਲੈ ਕੇ ਇਹ ਕਿਹਾ ਸੀ ਅਹ ਸਰਹੰਦ ਨੂੰ ਸ਼ਰਾਪ ਦਿੱਤਾ ਸੀ, ਗੁਰੂ ਮਾੜੀ ਸਰਹੰਦ। ਇਹ ਸ਼ਰਾਪ ਸੀ ਸੰਗਤ ਦਾ। ਪ੍ਰੋਫੈਸਰ ਗੰਡਾ ਸਿੰਘ ਇਤਿਹਾਸ ਦੇ ਪ੍ਰੋਫੈਸਰ ਸਾਹਿਬ, ਉਹਨਾਂ ਦੀ ਇੱਕ ਗੱਲ ਮੈਨੂੰ ਬੜੀ ਯਾਦ ਆਉਂਦੀ ਆ ਮੈਂ ਜਦੋਂ ਪੜ੍ਹਦਾ, ਕਿ ਉਹਨਾਂ ਨੇ ਇਹ ਫਰਮਾਇਆ, ਉਹਨਾਂ ਨੇ ਇਹ ਲਿਖਿਆ ਸੀ ਕਿ ਜਦੋਂ ਅੰਗਰੇਜ਼ ਕਲਕੱਤੇ ਤੋਂ ਲੈ ਕੇ ਪਿਸ਼ਾਵਰ ਤੱਕ ਰੇਲ ਲਾਈਨ ਵਿਛਾਉਣ ਲੱਗੇ, ਵਿਛਾਉਂਦੇ ਸੀ ਨਾ, ਤਾਂ ਜਿਹੜਾ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਦਾ ਹਿੱਸਾ ਸੀ ਉਹ ਪੱਚੀ ਪੱਚੀ ਮੀਲ ਦੇ ਟੋਟਿਆਂ ਵਿੱਚ ਠੇਕੇਦਾਰਾਂ 'ਚ ਵੰਡਿਆ ਹੋਇਆ ਸੀ। ਜਿਹੜਾ ਹਿੱਸਾ ਸਰਹੰਦ ਦੇ ਠੇਕੇਦਾਰ, ਸਰਹੰਦ ਦਾ ਜਿਹੜਾ ਹਿੱਸਾ ਜਿਹੜੇ ਠੇਕੇਦਾਰ ਦੇ ਹੱਥ ਆਇਆ, ਉਹਨੇ ਦੇਖਿਆ ਕਿ ਇੱਥੇ ਮਲਬਾ ਬਹੁਤ ਹੈ। ਮਲਬਾ ਇੰਨਾ ਜ਼ਿਆਦਾ ਸੀ, ਉਹਨੇ ਅੰਗਰੇਜ਼ਾਂ ਨੂੰ ਚਿੱਠੀ ਲਿਖੀ, ਮੈਨੂੰ ਇਹ ਮਲਬਾ ਵਰਤਣ ਦੀ ਇਜਾਜ਼ਤ ਦਿੱਤੀ ਜਾਵੇ, ਨਾਲੇ ਰੇਲ ਲਾਈਨ ਪੱਕੀ ਹੋ ਜੂ, ਨਾਲੇ ਇਹ ਮਲਬਾ ਚੱਕਿਆ ਜਾਊ। ਇਜਾਜ਼ਤ ਮਿਲ ਗਈ। ਉਹਨਾਂ ਨੇ ਉਹ ਜਿਹੜਾ ਮਲਬਾ ਸੀਗਾ ਸਾਰਾ ਉਹ ਰੇਲ ਲਾਈਨ ਦੇ ਥੱਲੇ ਵਿਛਾ ਦਿੱਤਾ ਤੇ ਰੇਲ ਲਾਈਨ ਪੱਕੀ ਕਰ ਦਿੱਤੀ। ਪ੍ਰੋਫੈਸਰ ਗੰਡਾ ਸਿੰਘ ਅਕਸਰ ਕਿਹਾ ਕਰਦੇ ਸੀ ਕਿ ਇੱਕ ਵਾਰੀ ਥੋੜ੍ਹੀ ਦਰਜਨਾਂ ਵਾਰ ਲੋਹੇ ਦਾ ਸੁਹਾਗਾ ਫਿਰਦਾ ਸਰਹੰਦ ਸ਼ਹਿਰ ਉੱਪਰ ਦੀ। ਸੋ ਉਹ ਸ਼ਰਾਪ ਸੰਗਤ ਦਾ ਉਦੋਂ ਮਿਲਿਆ ਸੀ ਸਰਹੰਦ ਸ਼ਹਿਰ ਨੂੰ। ਇੱਕ ਬੋਧ ਵਾਕ ਪੜ੍ਹਿਆ ਸੀ ਕਿ ਪਲ ਤੇ ਯੁੱਗ ਵਿੱਚ ਕੋਈ ਫਰਕ ਨਹੀਂ, ਕਿ ਜਿਸ ਕਰਮਾਂ ਵਾਲੇ ਪਲ ਨੂੰ ਇਹ ਅਹਿਸਾਸ ਹੋਇਆ ਉਹ ਯੁੱਗ ਹੋ ਗਿਆ, ਜਿਹੜੇ ਅਭਾਗੇ ਯੁੱਗ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋ ਗਿਆ ਉਹ ਪਲ ਹੋ ਗਿਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਸ ਪਲ ਸੀ, ਉਹ ਯੁੱਗ ਹੋ ਗਏ, ਤੇ ਅਸੀਂ ਜਿਹੜੇ ਲੋਕ ਆ ਉਹ ਅੱਸੀ ਸੌ ਸੌ ਸਾਲ ਦੀ ਉਮਰ ਬਿਤਾ ਕੇ ਵੀ ਇੱਥੋਂ ਇਉਂ ਚਲੇ ਜਾਵਾਂਗੇ ਪਲਾਂ ਵਾਂਗੂ, ਜਦੋਂ ਕਿ ਜਿੱਦਾਂ ਕਦੇ ਆਏ ਨਹੀਂ ਸੀ। ਸਾਡੀ ਜ਼ਿੰਦਗੀ ਪਲਾਂ ਦੀ ਜ਼ਿੰਦਗੀ, ਛੋਟੇ ਸਾਹਿਬਜ਼ਾਦਿਆਂ ਦੀ ਜ਼ਿੰਦਗੀ ਯੁੱਗਾਂ ਦੀ ਜ਼ਿੰਦਗੀ। ਇਹਨਾਂ ਸ਼ਬਦਾਂ ਦੇ ਨਾਲ ਮਾਤਾ ਗੁਜਰੀ ਜੀ, ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਦੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।